ਬੇੜਾ ਗਰਕਣ ਤੇ ਆ ਪੰਜਾਬੀਆਂ ਦਾ ਹਾਂਜੀ ਅਸੀਂ ਪਿੰਡ ਫਫੜੇ ਭਾਈ ਮਾਨਸਾ ਜ਼ਿਲ੍ਹੇ 'ਚ ਖੜੇ ਆ ਆ ਬੋਰਡ ਵੱਡਿਆ ਬਾਈ ਬੰਦਿਆਂ ਨੇ ਸੱਚ ਜਿ ਬਚਾਰੇ ਖੜਾ ਬੋਰਡ ਵੱਡਿਆ ਇਹ ਬੋਰਡ ਦੀ ਕਹਾਣੀ ਜੁੜਦੀ ਹੈ ਇੱਕ ਨੌਜਵਾਨ ਦੇ ਨਾਲ ਜਿਹੜਾ ਨੌਜਵਾਨ ਵਿਚਾਰਾ ਮਾਰਿਆ ਜਾਂਦਾ ਉਸ ਦਾ ਬਾਪ ਆ ਖੜਾ ਮੇਰੇ ਕੋਲੇ ਇਹ ਆ ਦੇ ਜਵਾਕ ਆ ਦੇ ਪੁੱਤ ਦੀ ਯਾਦ ਦੇ ਵਿੱਚ ਬੋਰਡ ਲਾਉਗਾ ਤੇ ਇਹਦੇ ਇਹਦਾ ਇੱਕ ਸੁਪਨਾ ਹੁੰਦਾ ਵੀ ਜਿਵੇਂ ਇਹ ਬੋਰਡ ਵੱਡਾ ਹੋਊਗਾ ਤੇ ਮੈਂ ਆਪਦੇ ਪੁੱਤ ਨੂੰ ਯਾਦ ਕਰ ਲਿਆ ਕਰੂੰਗਾ ਸਪੋਰਟ ਦੇ ਬਹਾਨੇ ਸੋ ਇਹ ਬੋਰਡ ਹੁਣ ਤੁਸੀਂ ਬਾਈ ਕੈਸ ਹਾਲ ਹੋ ਗਏ ਕਿੰਨੇ ਸਾਲ ਪਹਿਲਾਂ ਆਇਆ ਮੈਨੂੰ ਜੀ 10 ਸਾਲ ਹੋ ਗਏ ਆ ਬੋਰਡ ਲੈ ਕੇ 10 ਸਾਲ ਦਾ ਪੁੱਤ ਪਾਰਦਾ ਰਹੇ ਮੈਂ ਤਾਂ ਹੀ ਲਾ ਗਏ ਜੀ ਆਪਾਂ ਕਿਹੜੀ ਯਾਦ ਚ ਲਾਇਆ ਸੀ ਤੁਸੀਂ ਕਿਵੇਂ ਲਾਇਆ ਸੀ ਬੱਚੇ ਦੀ ਯਾਦ ਸੀ ਬੱਚੇ ਦੀ ਯਾਦ ਚ ਲਾਇਆ ਸੀ ਆਹ ਮੁੰਡਾ ਹੋ ਗਿਆ ਤੇਰਾ ਮੁੰਡਾ ਹਾਲੀਆ ਕੋਈ ਯਾਦ ਸੀ ਉਹਦੀ ਯਾਦ ਚ ਲਾਈ ਸੀ ਮੈਂ ਪੰਜ ਬੋਲ ਸੁੱਕੇ ਸੀ ਪੰਜੇ ਅੱਛਾ ਪੰਜ ਬੋਰਡ ਲਾਏ ਇੱਕ ਇੱਥੇ ਚਾਰ ਹੋਰ ਪਾਸੇ ਉਹ ਖੜੇ ਆ ਇਹ ਦੋ ਕਰਤੇ ਦੋ ਵੜਤੇ ਇੱਕ ਆ ਇੱਕ ਆ ਵੜ ਇਹ ਸੱਤ ਦੇ ਖੜੇ ਆ ਅਸੀਂ ਫਫੜਿਆਂ ਦੀ ਸੱਤ ਆਏ ਫਫੜੇ ਭਾਈ ਜੀ ਆ ਚਾਰ ਤੋਂ ਸੱਤ ਦਿਖਾ ਦੇ ਕੋਈ ਕਿਸੇ ਦਾ ਘਰ ਨਹੀਂ ਆਲੇ ਦਾਲੇ ਆ ਧਰਮਸ਼ਾਲਾ ਵੀ ਦਿਖਾ ਦੇ ਆ ਧਰਮਸ਼ਾਲਾ ਇੱਥੇ ਆ ਦੇਖ ਲਓ ਆ ਧਰਮਸ਼ਾਲਾ ਕਰਮਚਾਰੀ ਵਾਲਾ ਇੱਥੇ ਮਬਾਰਜ਼ ਖੜਾ ਹੈ ਬਾਹਰਲੇ ਪਾਸੇ ਇਹ ਵੀ ਹੀ ਹੈ ਚੌਂਕ ਪੈਂਦਾ ਚਰਸਤਾ ਪੈਂਦਾ ਚੌੜਾ ਰਾਹ ਘੱਟੋ ਘੱਟ 50 ਫੁੱਟ ਇੱਥੇ ਮਿਲਦਾ 50 60 ਫੁੱਟ ਚੌੜਾ ਥਾਂ ਹੋਣਾ ਜਿੱਥੇ ਬੋਰਡ ਲੱਗਿਆ ਬਾਈ ਬੋਰਡ ਘੱਟੋ ਘੱਟ ਇਹ ਕਾਫੀ ਮਤਲਬ ਹੋਣਾ 20 ਫੁੱਟ ਚਾ ਵਾਡੀ ਵਰਦ ਕੋਈ ਤਾਰਾਂ ਨਹੀਂ ਲੱਗਦਾ ਇਹ ਕਿਸੇ ਦੇ ਘਰੇ ਦੀ ਜੜ ਨਹੀਂ ਜਾਂਦੀ ਕੋਈ ਪੱਤੇ ਨਹੀਂ ਡਿੱਗਦੇ ਸੱਤ 'ਚ ਬੋਰਡ ਲੱਗ ਸੱਤ ਦੇ ਬੰਦਿਆਂ ਨੇ ਖੜਿਆ ਹੋੜ ਵੜਤਾ ਹੁਣ ਇਹ ਕੱਤ ਲਈ ਇੱਕ ਤਰ੍ਹਾਂ ਦਾ ਕੋਈ ਇਹਦੇ ਤੇ ਕਾਰਵਾਈ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਕੀਤੀ ਬਾਈ ਕਰੀ ਮੈਂ ਬਾਈ ਐਸਐਸਪੀ ਸਾਹਿਬ ਨੂੰ 25 ਤਰੀਕ ਨੂੰ ਲੈਟਰ ਪਾਇਆ ਡੀਸੀ ਸਾਹਿਬ ਨੂੰ ਪਾਇਆ ਬੰਦੇ ਅਣਪਛਾਤੇ ਸੀ ਉਸ ਤੋਂ ਬਾਅਦ ਬੰਦੇ ਮੈਂ ਪਛਾਣ ਲਈ ਜਿਹੜੀ ਅਗਲੀ ਕਾਰਵਾਈ ਆ ਮੇਰੀ ਬੰਦਿਆਂ ਦੇ ਨਾਮ ਲੈ ਕੇ ਪਾ ਰਿਆ ਮੈਂ ਸਪੈਸ਼ਲ ਕੋਈ ਡਰ ਨਹੀਂ ਕਿਸੇ ਦਾ ਮੇਰੇ ਨਾਲ ਲੱਗੇ ਕੋਈ ਨਾਲ ਲੱਗੇ ਪਰ ਜਿਹੜੇ ਬੰਦੇ ਆ ਜੱਗ 'ਚ ਖੜੇ ਆ ਇਹ ਜ਼ਮੀਰਾਂ ਵਾਲੇ ਨੇ ਇਹ ਭਾਈ ਗਿੱਲੂ ਦੀ ਲਾਗ ਆ ਜਿਹੜੇ ਉਦਦੇ ਵੀ ਜੁੜੇ ਸੀ ਉਹ ਵੀ ਭਾਈ ਗਿੱਲੂ ਦੀ ਅਣਖ ਵਾਲੀ ਲਾਗ ਆ ਜਿਹੜੇ ਰਫਾ ਦਫਾ ਕਰਨ ਤੇ ਲੱਗਿਆ ਮੈਂ ਕਹਣਾ ਪਿੰਡ ਦੇ ਵਸਨੀਕ ਹੀ ਨਹੀਂ ਹੈਗੇ ਉਹ ਇਹ ਕੱਲਾ ਥੱਲੋ ਤਣਾ ਮੁੱਢ ਰਹਿ ਗਿਆ ਉਹ ਜਿਹੜਾ ਉੱਤੋਂ ਵੱਡਿਆ ਸੀਗਾ 20 ਫੁੱਟ ਦਾ ਪਹਿਲਾਂ ਪੈਰ ਆ ਦੋ ਦਿਨ ਪਰਸੋਂ ਰਾਤ ਨੂੰ ਉਹ ਵੀ ਮੁੱਦਾ ਗਾਇਬ ਕਰਤਾ ਮਸਲਾ ਕੀ ਹੈ ਇਹਨਾਂ 'ਚ ਇੱਕ ਦੇ ਧੌਣ 'ਚ ਉਹ ਹੀ ਸਰਕਾਰੀ ਜਿਹੜਾ ਕਿਲਾ ਹੁੰਦਾ ਫਸਿਆ ਹੋਇਆ ਪੁਲਿਸ ਚਾਹੋ ਪੰਜਾਬ ਪੁਲਿਸ ਚ ਹੈ ਤੇ ਭਵੰਤਮਾਨ ਦੀ ਮਾਤਾ ਜੀ ਦੇ ਨਾਲ ਸਿਕਿਉਰਿਟੀ ਚੱਲਦਾ ਔਰ ਸਿਕਿਉਰਟੀ ਚ ਲੱਗਿਆ ਹੋਇਆ ਕੋਈ ਬਿਲਕੁਲ ਪਾਸ ਰੱਖਿਆ ਗਾਰਡ ਆ ਉਹਦਾ ਗਨਮੈਨ ਆ ਉਹਦੇ ਤੌਣ ਚ ਉਹ ਕਿਲਾ ਵੀ ਮੇਰੇ ਨਾਲ ਸਰਕਾਰ ਆ ਮੈਨੂੰ ਕਿਹੜਾ ਬੋਲਦੂ ਇਹ ਕੋ ਅਸੀਂ ਕਿਦੋਂ ਬੰਦੇ ਹੋਰ ਸੀ ਲਾ ਕੇ ਉਂਗਲ ਤੇ ਆਹ ਹੋਰ ਵੜਾ ਤਾ ਯਾਰ ਜੇ ਇੰਨਾ ਐਂ ਇਸ ਤਰ੍ਹਾਂ ਹੋਣ ਲੱਗ ਗਿਆ ਦਰਖਤਾ ਉਹਦਾ ਪਤਾ ਨਹੀਂ ਕੀ ਲੋਕਾਂ ਦਾ ਦਰਖਤਾ ਨੇ ਨੁਕਸਾਨ ਕਰਤਾ ਦਰਖਤਾ ਤਾਂ ਇੰਨੇ ਬਾਹੋ ਕੇ ਪੈ ਗੇ ਲੋ ਸੋ ਐਸਐਸਪੀ ਕੋ ਦਫਾਤ ਹੋਰ ਕਿਹਦੇ ਕੋਲ ਗਈ ਆ ਹੋਰ ਪਾਰੇ ਆ ਬਾਈ ਨੇਮ ਪਾਉ ਬਾਈ ਹੁਣ ਅਗਲੀ ਜੀ ਤਰਖਾਸਤ ਕੋ ਬਾਈ ਨੇਮ ਪਾ ਰਿਹਾ ਮੈਂ ਪਰ ਜੇ ਤਾਂ ਦੇਖੋ ਤੁਸੀਂ ਇਹ ਨਗਰ ਖੜਾ ਦੇਖੋ ਸਾਂਝਾ ਮਸਲਾ ਆ ਆਪਾਂ ਇਹਨੂੰ ਪਾ ਨਾਲ ਬਾੜ ਦਿੰਦੇ ਹਾਂ ਹਨਾ ਅਸੀਂ ਤਾਂ ਅਸੀਂ ਤਾਂ ਤੁਹਾਡੇ ਕੋਲ ਤਾਂ ਆਇਆ ਸੰਦਾ ਬਾਈ ਰੁੱਖਾਂ ਨਾਲ ਪਿਆਰ ਆ ਇਸੇ ਰੁੱਖਾਂ ਨਾਲ ਬੱਡੇ ਜਾਂਦੇ ਅਸੀਂ ਉਸੇ ਆ ਕੇ ਨਾਲ ਖੜਨੇ ਆ ਤੁਹਾਡੇ ਪਿੰਡ ਦੇ ਮੁੰਡੇ ਨੇ ਮੁੰਡੇ ਨੇ ਫੋਨ ਕੀਤਾ ਕਹਿੰਦਾ ਬਾਈ ਸਾਡੇ ਮੈਨੂੰ ਫੋਟੋ ਮਾਈ ਭੇਜੀਆਂ ਦੁੱਖ ਲੱਗਾ ਇਹ ਬੇਡਾ ਵੱਡਾ ਬੋਰਡ ਵੱਢ ਕੇ ਆ ਸਿੱਟਿਆ ਪਿਆ ਜਾ ਸੋ ਤੁਹਾਡੇ ਪਿੰਡ ਦਾ ਫਰਜ ਬਣਦਾ ਵੱਡਾ ਨਗਰ ਆ ਯਾਰ ਵੀ ਘਟੋ ਘਟ ਸਾਂਝੇ ਮਸਲਿਆਂ ਦੇ ਸਹੀ ਮਸਲੇ ਦੇ ਨਾਲ ਖੜਗੇ ਅਸੀਂ ਬੰਦੇ ਬਾਕੀ ਭਾਈ ਜਿੰਨਾ ਵੀ ਕੋਈ ਪਿੰਡ ਚ ਕੋਈ ਆਪਾਂ ਕੰਮ ਧੰਦਾ ਕਰਦਾ ਹੋਰ ਕਰਦਾ ਸਾਰਾ ਇਹ ਸੱਤ ਚੀਜ਼ਾਂ ਕੇ ਹੁੰਦਾ ਘਟ ਹੁੰਦਾ ਜਾਂਦਾ ਹੁੰਦਾ ਬਹੁਤ ਬੜਾ ਪੈਸਾ ਰੱਖਿਆ ਦਾ ਸਾਰੀ ਸ਼ਾਨੀ ਦੀ ਗੜਦਾ ਸੀਗੇ ਬੜੀ ਸਾਰੇ ਟੁਪਰੇ ਇਹ ਜੀ ਆਉਂਦਾ ਰਹੇ ਨਾ ਨਗਰ ਦੇ ਵਿੱਚ ਵੀ ਲਾਉਂਦੇ ਇਹ ਥੱਲੇ ਓੜ ਸਾਰਾ ਮੀਨ ਤੋਂ ਕਰ ਗਿਆ ਹੋਇਆ ਪਰ ਹੁਣ ਥੋੜੇ ਨਗਰ ਤੇ ਗੱਲ ਖੜੀ ਆ ਵੀ ਇਹ ਬੰਦਿਆਂ ਨੂੰ ਸਭ ਕਿਵੇਂ ਕਿਵੇਂ ਸਿਖਾਉਣਾ ਜੇ ਨਗਰ ਕਹ ਪਾਇ ਜੁੜ ਗਿਆ ਤਾਂ ਬੰਦੇ ਗੋਡਿਆਂ ਭਾਰ ਆ ਜਾਣਗੇ ਉਹ ਟਾਲੀਆਂ ਦਾ ਪਰਚਾ ਕਰਾਇਆ ਤੁਸੀਂ ਦੇਖਿਆ ਮੈਨੂੰ ਪਤਾ ਬਾਈ ਸਰਕਾਰ ਝੋਗੀ ਇੱਕ ਪਾਸੇ ਖੜ ਗਈ ਉੱਥੋਂ ਦਾ ਐਮ ਐਲ ਏ ਬਲਕਾਰ ਸਿੱਧੂ ਨਾਲ ਖੜ ਗਿਆ ਆ ਕੇ ਪਰ ਮੈਂ ਕਹਿਦਾ ਸੀਗਾ ਮਖਾ ਮੈਂ ਚੱਕ ਕੇ ਟਾਲੀਆਂ ਹਾਈਵੇ ਜਾਮ ਕਰੂੰ ਜਾਂ ਨਾਂ ਪਰਚਾ ਦਿੱਤਾ ਫਿਰ ਜਾ ਕੇ 379 ਦਾ ਪਰਚਾ ਚੋਰੀ ਦਾ ਨਾ ਬੰਦਿਆਂ ਤੇ ਹੋਇਆ ਸਿਰੋ ਸੋਡਾ ਫਰਜ ਪਿੰਡਾਂ ਦਾ ਬਣਦਾ ਅੱਜ ਤਾਂ ਪ੍ਰਭੂ ਨਾਲ ਖੜਦੇ ਆਂ ਬਸ ਬਾਈ ਸੋਡੀ ਵੀ ਸਾਨੂੰ ਸਪੋਰਟ ਚਾਹੀਦੀ ਹਾਂ ਕੋਈ ਗੱਲ ਨਹੀਂ ਤੁਸੀਂ ਹੁਣ ਇਹਦੇ ਤੇ ਆਪਾਂ ਇੱਕ ਵਾਰੀ ਤੁਹਾਨੂੰ ਸਾਸ਼ਣ ਨਾਲ ਦੀ ਨਾਲ ਹੀ ਆ ਗਿਆ ਆਪਣੇ ਕੋਲ ਠੀਕ ਆ ਪੁਲਿਸ ਨੂੰ ਵੀ ਦਿਓ ਇਹ ਜਿਹੜਾ ਆਪਣਾ ਜਗਲਾਤ ਵਿਭਾਗ ਉਹਨੂੰ ਵੀ ਦਿਓ ਜਾਂ ਕ੍ਰਿਸ਼ਨਪੁਰ ਅਰੀਜਨ ਟਾਈਪ ਕਰਾਓ ਉਹਨਾਂ ਨੂੰ ਵੀ ਦਿਓ ਸਾਰਾ ਵੀਡੀਓ ਵਗੈਰਾ ਦੀਆਂ ਭੇਜੋ ਸੱਤ ਦੇ ਵਿਚਾਲੇ ਜਾਂ ਕੋਈ ਦਸਤ ਦੇ ਵੀ ਆਲੇ-ਦਲੇ ਘਰਾਂ ਕਿਸੇ ਦਾ ਮਾਗਣਾ ਕਿਦੇ ਘਰੇ ਕੋਈ ਦੂਰ ਤੱਕ ਡਾਣੀ ਨਹੀਂ ਜਾਂਦੀ ਬਈ ਸਾਫਤ ਕਰਦੇ ਸਾਡੇ ਤੇੜਾ ਕੀ ਸਾਡਾ ਪਾਣੀ ਸੁੱਕ ਗਿਆ ਸਾਫਤ ਕਰਦੇ ਕੋਈ ਮਰਜੀ ਬੰਦਾ ਕਿ ਕੋਈ ਡਿਕਾ ਦੱਸੂਗੀ ਕਿਸੇ ਵੀ ਤਰ੍ਹਾਂ ਨਾ ਹੋਵੇ ਕੋਈ ਦੁਬਾਰੇ ਭਵੇਂ ਕੱਟ ਰੱਖ ਲੋ ਸਮੁੱਚਾ ਨਗਰ ਇਕੱਠੇ ਹੋਵੇ ਬਾਈ ਇਹਨਾਂ ਦਾ ਇੱਕ ਕਤਲ ਹੈ ਯਾਰ ਇੱਕ ਰੁੱਖ ਮੇਰੀ ਗੱਲ ਸੁਣ ਬੋੜ ਦਾ ਬੈਸੀ ਬਾਈ 25 30 ਸਾਲ ਦਾ 40 ਸਾਲ ਦਾ ਤਿਆਰ ਹੁੰਦਾ ਹੀ ਲਾ ਦਿੰਦਾ ਹਾਂ ਜੇ ਖੜਾ ਰਵੇ ਸਹੀ ਤਰੀਕੇ ਨਾਲ ਤਾਂ ਨਾ ਪੱਢ ਕੇ ਕੱਟ ਕੇ 200 ਸਾਲ 150 ਸਾਲ ਤੱਕ ਆਰਾਮ ਨਾਲ ਖੜਾ ਹੋਣਾ ਚਾਹੀਦਾ ਹੈ ਕਾਲ ਆਪਣੇ ਪਿੰਡਾਂ ਚ ਬਈ ਧੜੇਵਾ ਜੀਆਂ ਹਾਂਜੀ ਉਹ ਕਾਰਨ ਕੀ ਹੋਣਾ ਅੱਧਾ ਪਿੰਡ ਸੋਡਣਾ ਖੜਜੂ ਦੂਜੇ ਲੱਗੇ ਬਈ ਜੰਮਾ ਦਾ ਇਹ ਸੀਗਾ ਨਾ ਮੈਂ ਮੈਂ ਇੱਕ ਗੱਲ ਕਲੀਅਰ ਕਰ ਦਾਂ ਤੁਹਾਨੂੰ ਇੱਕ ਇੱਕ ਗੱਲ ਕਲੀਅਰ ਕਰ ਦਿਆਂ ਸਾਰੇ ਪ੍ਰਾਈਮ ਨੰਬਰ ਕੋਈ ਬਾਤ ਦਾਸ ਸਾਲ ਪਾਉਂਦਾ ਰਹਿਆ ਮੈਨੂੰ ਆਹ ਨਾਲ ਬੜਕਾ ਇਹਨੇ ਆਪਣੇ ਵੀਡੀਓ ਬਣਾਈ ਐ ਇਹਨੇ ਵੀਡੀਓ ਬਣਾ ਕੇ ਪਾਤੀ ਸ਼ਾਮ ਨੂੰ ਇੱਥੇ 15 ਇਹਨਾਂ ਨੇ ਡੱਕ ਕੇ ਇਹਨੂੰ ਇਕੱਲੇ ਨੂੰ ਘੇਰ ਲਿਆ ਮੈਨੂੰ ਕਹਿੰਦਾ ਭਾਈ ਗੱਲ ਐ ਕਰਕੇ ਆਇਆ ਵੀ ਪਰ ਅਸੀਂ ਸੋਸ਼ਲ ਮੀਡੀਆ ਤੇ ਆਪਣੇ ਪੇਜ ਨੇ ਅਸੀਂ ਉੱਥੇ ਗੱਲ ਚੱਕੀ ਵਾਹ ਜਿੱਤੋਂ ਹੁੰਦਾ ਅਸੀਂ ਗੱਲ ਕਾਰਵਾਈ ਕਰਾਂਗੇ ਉਹ ਕਰ ਲੋ ਸਾਡਾ ਕੀ ਕਰਨਾ ਦੂਜੀ ਗੱਲ ਜਿਹੜੇ ਬੰਦੇ ਇਸ ਟਾਈਮ ਸਰਪੰਚੀ ਦੀ ਸ਼ਾਮ ਨੂੰ ਫੀਲਿੰਗ ਲੈ ਕੇ ਪੈਂਦੇ ਆ ਵੀ ਮੋਹਰ ਲਾਵਾਂਗੇ ਤੜਕੇ ਫਾਰਮ ਤੇ ਉਹ ਬੰਦੇ ਇਸ ਮੁੱਦੇ ਨੂੰ ਇ ਨਾ ਤੁਹਾਨੂੰ ਕਹਿੰਦੇ ਤੁਸੀਂ ਰਾਜਨੀਤੀ ਕਰਦੇ ਹੋ ਅਸੀਂ ਕਰਨੀ ਕੀ ਆਏ ਤੇ ਕੁੱਤੇ ਬੰਦਿਆਂ ਦਾ ਕੰਮ ਆ ਰਾਜਨੀਤੀ ਇਹਨੇ ਕਰੀ ਜਾਂਦੇ ਨੇ ਸਰਪੰਚਾਂ ਭਾਲਦੇ ਹਾਂ ਪੰਚ ਤੁਹਾਨੂੰ ਕੀ ਲੋੜ ਨਹੀਂ ਹੈਗੀ ਇਹਨਾਂ ਦੀ ਸਰਪੰਚ ਬਣਨ ਤੋਂ ਪਹਿਲਾਂ ਤੁਸੀਂ ਦਰਾਸਤ ਪੱਟੀ ਨਾ ਬਣ ਕੇ ਇਹ ਕੀ ਕਰਦੇ ਹੋ ਕੱਲ ਕਹਿੰਦੇ ਤੁਸੀਂ ਟਾਇਲ ਰੋਕੋਗੇ ਸਿਗਲਾ ਸਾਹਿਬ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਟਾਇਲ ਸਾਨੂੰ ਮੈਂਸ਼ਨ ਕੀਤੀ ਸਾਨੂੰ ਟਾਇਲ ਉਹਨਾਂ ਨੇ ਦਿੱਤੀ ਬਗੈਰ ਧੰਨਵਾਦ ਕਰਦੇ ਆ ਪਰ ਸਿਗਲਾ ਸਾਹਿਬ ਕਹਿ ਕੇ ਗਏ ਸੀ ਬੋਰਡ ਨੂੰ ਹੱਥ ਨਹੀਂ ਲਾਉਣਾ 20-3000 ਦੀ ਲੋੜਾ ਮੈਂ ਦਊ ਤੁਹਾਨੂੰ ਸੋ ਠੀਕ ਆ ਬਾਈ ਤੁਸੀਂ ਖੜੋ ਅਸੀਂ ਤੁਹਾਡੇ ਨਾਲ ਆ ਹਰ ਪੱਖ ਤੋਂ ਠੀਕ ਆ ਆਹ ਦੀ ਕਾਰਵਾਈ ਤੁਹਾਨੂੰ ਜੇ ਅਸੀਂ ਇਹ ਰੁੱਖਾਂ ਨੂੰ ਬਚਾਉਣਾ ਹੈ ਧਰਤੀ ਨੂੰ ਬਚਾਉਣਾ ਹੈ ਤਾਂ ਸੱਤੇ ਜਿਹੜੀ ਮਰਜ਼ੀ ਪਾਰਟੀ ਨਾਲ ਜੁੜੇ ਹੋ ਅੱਡ ਗਾ ਲਓ ਪਰ ਇਹ ਜ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਜਿੱਥੇ ਰੁੱਖ ਕੱਟੇ ਵੱਢੇ ਜਾਂਦੇ ਆ ਵਿਰੋਧ ਕਰੋ ਡਟ ਕੇ ਉਹਦੀ ਵੀਡੀਓ ਬਣਾ ਕੇ ਵਾਇਰਲ ਕਰੋ ਉਹ ਜਿਹੜੇ ਵੀ ਉੱਥੇ ਮੌਕੇ ਦੇ ਕੋਈ ਅਧਿਕਾਰੀ ਆ ਜੰਗਲਾਤ ਵਿਭਾਗ ਦੇ ਕੋਈ ਡੀਸੀ ਕੋਈ ਡੀਐਫਓ ਕੋਈ ਐਸਐਸਪੀ ਉਹਨਾਂ ਤੱਕ ਇਹ ਧਿਆਨ ਚ ਲਿਆਓ ਵੀਡੀਓ ਬਣਾ ਕੇ ਨਹੀਂ ਕਾਰਵਾਈ ਕਰਦੇ ਸਾਡੇ ਧਿਆਨ ਦੇ ਲੈ ਅਸੀਂ ਆਵਾਂਗੇ ਬਾ ਤੁਹਾਡੇ ਨਾਲ ਇੱਕ ਕਤਲ ਐ ਇੱਕ ਤਰ੍ਹਾਂ ਦਾ ਬਹੁਤ ਵੱਡਾ ਕਤਲ ਸਮੁੱਚਾ ਕੱਟ ਰਖਲਦੇ ਨੇ ਠੀਕ ਹੈ ਭਾਈ ਇਹ ਕਤਲ ਨੇ ਇਹ ਕਤਲਾਂ ਨੂੰ ਜੇ ਆਪਾਂ ਰੋਕਣਾ ਰੁੱਖਾਂ ਨੂੰ ਆਪਾਂ ਬਚਾਉਣਾ ਜਿਵੇਂ ਚਿਪਕੋ ਅੰਦਲ ਚੱਲਿਆ ਸੀਗਾ ਉਹ ਇਹ ਜੇ ਅੰਦਰੋਂ ਸਾਨੂੰ ਕਰਨ ਦੀ ਲੋੜ ਆ ਪੰਜਾਬ ਦੇ ਲੋਕਾਂ ਨੂੰ ਪਾਰਟੀਆਂ ਨੂੰ ਤੜਾ ਦੇ ਉੱਪਰ ਉੱਠ ਕੇ ਇਹ ਰੁੱਖ ਬਚਾ ਲਓ ਆ ਕੁਝ ਵੀ ਨਹੀਂ ਗੱਲ ਯਾਰ ਆਪ 10 ਸਾਲ ਦਾ ਰੁੱਖ ਵੱਡ ਕਿਉਂ ਮਾਰਿਆ ਉਹ ਬੰਦਾ ਵਿਚਾਰਾ ਜਿਹਦਾ ਬੱਚਾ ਮਰਿਆ ਆ ਠੀਕ ਹੈ ਭਾਈ 10 ਦਿਨ ਤੇ ਮੰਜੇ 'ਚ ਨਹੀਂ ਉੱਠਿਆ ਜੀ ਅਮਤ ਹੀ ਨਹੀਂ ਗਿਆ ਭਾਈ ਇਹ ਇਹਨੂੰ ਅਸੀਂ ਹੌਸਲਾ ਦਿੱਤਾ ਵੀ ਭਾਈ ਕੋਈ ਗੱਲ ਨਹੀਂ ਇਹ ਇਹ ਦੀ ਉਹ ਕਰਨ ਲੱਗੇ ਤਾਂ ਸਾਨੂੰ ਇਹ ਵੀ ਡਰਾਬੇ ਆਏ ਨੇ ਤੈਨੂੰ ਤਾਂ ਅਸੀਂ ਰਾਹ ਇਹਨਾਂ ਨੂੰ ਜਾਨੀਮਾਲੀ ਨੁਕਸਾਨ ਗਿਆ ਧੋਕੀ ਆਈਆਂ ਜਾਨੀਮਾਲ ਮਾਰ ਕੇ ਨਾ ਤੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਇੱਥੇ ਬੰਦੇ ਅੱਛਾ ਹਾਂਜੀ ਮੈਨੂੰ ਖੁਦਾ ਤਖਤਪੂਰ ਤੇ ਬਹਿ ਕੇ ਮੈਂ ਕਹਿੰਦਾ ਜਿੱਥੇ ਬੁਲਾਉਂਗੇ ਮੈਂ ਉੱਥੇ ਆ ਜੀਦਾ ਕੋਰਦਾ ਸੁਤੀ ਤਿੰਨੇ ਦਾ ਕਰਨੇੜੇ ਆ ਬਾਈ ਇਹ ਪਾਣੀ ਵੀ ਪਾਉਂਦੇ ਰਿਹਾ ਜੀ ਆ ਅਸੀ ਘਰ ਆਈ ਹਾਈ ਆ ਸਮਾਨ ਆ ਮੇਰੇ ਕੋਲ ਇਨਾਂ ਨੇ ਚੱਲ ਰੋਈ ਕਹਿੰਦੇ ਮੋਟਰ ਚਲਾ ਪਈ ਦੀ ਐਂ ਕਰਾ ਸੀ ਪਾਣੀ ਪਾਉਂਦੇ ਆਂਦਾ ਕਾ ਤੂੰ ਸਾਰੇ ਜੱਗ ਨੂੰ ਨਾਰਦੇ ਹੋਗੇ ਮੈਂ ਤਾਂ ਤੂੰ ਹੋਣੀ ਨਹੀਂ ਚੱਗਾ ਬਾਈ ਤੂੰ ਆ ਦਿਖਾ ਦੇ ਆ ਕਰਤੂਤ ਇਹ ਮੁੰਡੇ ਆ 10 ਸਾਲ ਦਾ ਵੱਡਾ ਬੋਰਡ ਆ ਖੜਾ ਮੁੱਢਾ ਆ ਖੜਾ ਠੀਕ ਆ ਬਾਈ ਲੜਾਈ ਲੜੋ ਅਸੀਂ ਤੁਹਾਡੇ ਨਾਲ ਹਾਰ ਪੱਕੀ 1100 ਰੁਪਿਆ